ਜਿੰਦਾਬਾਦ। ਇਨਕਲਾਬ ਜਿੰਦਾਬਾਦ। ਤੋ ਸਾਥੀਓ, ਬੜੇ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਵਾ ਵੀ ਜਿੱਦਾਂ ਤੁਹਾਨੂੰ ਪਤਾ ਵੀ ਲੁਧਿਆਣੇ ਸ਼ਹਿਰ ਵਿੱਚ ਕਈ ਸਾਲਾਂ ਤੋਂ ਸਾਡੇ ਸਮਾਜ ਦੇ ਗਰੀਬ ਲੋਕ ਘਰ ਚੋਂ ਕੂੜਾ ਲੈਣ ਦਾ ਕੰਮ ਕਰਦੇ ਆ, ਆਪਣੇ ਖੂਨ ਪਸੀਨੇ ਨਾਲ ਕਮਾਈ ਕਰਕੇ ਆਪਣੇ ਬੱਚਿਆਂ ਦਾ ਭਵਿੱਖ ਸਵਾਰਦੇ ਆ। ਇੱਕ ਰੇੜੇ ਨੂੰ ਖਿੱਚਣ ਲਈ ਪੂਰਾ ਪਰਿਵਾਰ ਦਾ ਜ਼ੋਰ ਲੱਗਦਾ, ਛੋਟੇ ਬੱਚੇ ਤੋਂ ਲੈ ਕੇ ਘਰ ਦਾ ਮੁਖੀ ਤੱਕ ਉਸ ਆਪਣੀ ਡਿਊਟੀ ਨੂੰ ਤਨਦੇਹੀ ਤੇ ਮਿਹਨਤ ਨਾਲ ਨਿਭਾਉਂਦਾ ਵਾ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵਾ ਵੀ ਲੁਧਿਆਣੇ ਸ਼ਹਿਰ ਵਿੱਚ ਕਈ ਸ਼ਰਾਰਤੀ ਅਨਸਰਾਂ ਦੁਆਰਾ A to V ਨਾਮ ਦੀ ਜਿਹੜੀ ਕੰਪਨੀ ਆ, ਉਹਨੂੰ ਇੱਥੇ ਭੇਜ ਦਿੱਤਾ ਵਾ। ਉਹ ਕੰਪਨੀ ਕੀ ਕਰਦੀ ਆ? ਜਿੱਥੇ ਮੇਰੇ ਸਮਾਜ ਦੇ ਲੋਕ ਘਰ ਘਰ ਜਾ ਕੇ ਕੂੜੇ ਦਾ ਕੰਮ ਕਰਦੇ ਆ, ਕੂੜਾ ਲੈਂਦੇ ਆ, ਉੱਥੇ ਜਾ ਕੇ ਇਹਨਾਂ ਦਾ ਜਿਹੜਾ ਕੰਮ ਆ, ਉਹ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੀ ਇਹਨਾਂ ਦੀ ਰੋਜ਼ੀ ਰੋਟੀ ਆ, ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਮੈਂ ਚੇਤਾਵਨੀ ਦਿੰਦਾ ਉਹਨਾਂ ਕੰਪਨੀ ਵਾਲਿਆਂ ਨੂੰ, ਭਾਵੇਂ ਕੋਈ ਉਹਦਾ ਓਨਰ, ਭਾਵੇਂ ਇਸ ਕੰਪਨੀ ਦੇ ਪਿੱਛੇ ਕਿਸੇ ਵੀ ਨੇਤਾ ਦਾ, ਸਿਆਸਤਦਾਨ ਦਾ ਹੱਥ ਹੈ, ਅਸੀਂ ਚੇਤਾਵਨੀ ਦਿੰਦੇ ਹਾਂ ਉਹਨੂੰ ਵੀ ਅਸੀਂ ਆਪਣੀ ਰੋਟੀ ਆ, ਉਹਦੇ ਲਈ ਸਾਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ, ਅਸੀਂ ਜਾ ਕੇ ਰਵਾਂਗੇ। ਤੇ ਜਿਹੜਾ ਸਾਡਾ ਹੱਕ ਹੈ, ਸਾਡਾ ਅਧਿਕਾਰ ਹੈ, ਉਹਦੇ ਲਈ ਅਸੀਂ ਲੜਦੇ ਰਵਾਂਗੇ। ਤੇ ਜਿੱਥੇ ਵੀ ਇਹ A to V company ਦੀ ਗੱਡੀਆਂ ਜਾਂ ਇਹਨਾਂ ਦੇ ਲੋਕ ਸਾਡੇ ਏਰੀਏ 'ਚ, ਸਾਡੇ ਮਹੱਲਿਆਂ 'ਚ, ਸਾਡੇ ਵਾਰਡਾਂ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰਨਗੇ, ਅਸੀਂ ਸਾਰੇ ਸਾਥੀ ਮਿਲ ਕੇ ਇਸ ਕੰਪਨੀ ਵਾਲਿਆਂ ਦਾ ਤੇ ਇਹਨਾਂ ਦੇ ਓਨਰਾਂ ਦਾ ਵਿਰੋਧ ਡਟ ਕੇ ਕਰਾਂਗੇ। ਜੈ ਭੀਮ, ਜੈ ਭਾਰਤ।